ਔਰ ਮੇਰੇ ਨਾਲ ਫਕੀਰ ਚੰਦ ਜੱਸਲ ਜੀ ਵੀ ਜੁੜੇ ਨੇ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ। ਜੱਸਲ ਸਾਹਿਬ, ਕੀ ਮਹਿਸੂਸ ਕਰ ਰਹੇ ਹੋ ਅੱਜ, ਕਿਸ ਤਰ੍ਹਾਂ ਇੱਥੇ ਫੇਰੀ ਪਈ ਹੈ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ।
ਅੱਜ ਜੋ ਵਿਸ਼ਾ ਹੈ ਉਹ ਹੈ ਕਿ ਵਿਕਾਸ ਨਗਰ ਮੌਲੀ ਜਾਗਰਾਂ ਦੇ ਵਿੱਚ ਜੋ ਸਤਿਗੁਰ ਰਵਿਦਾਸ ਮਹਾਰਾਜ ਦੀ ਜਗ੍ਹਾ ਹੈ,
ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ, ਸਤਿਗੁਰੂ ਸਵਾਮੀ ਸਮਨਦਾਸ ਕੀ ਜੈ, ਜੈ ਭੀਮ, ਜੈ ਭਾਰਤ।
ਜੀ,
ਉਸ ਨੂੰ ਤੋੜਨ ਲਈ ਇੱਕ ਨੋਟਿਸ ਪਹੁੰਚਿਆ ਹੈ।
आज
ਉਸ ਨੋਟਿਸ ਦੇ ਲਈ ਕੀ ਕਾਰਵਾਈ ਕੀਤੀ ਜਾਣੀ ਹੈ, ਉਹਦੇ ਲਈ ਅੱਜ ਸਲਾਹ ਮਸ਼ਵਰਾ ਕਰਨ ਲਈ ਇਹ ਕੀਤਾ ਜਾ ਰਿਹਾ,
गुरु रविदास आश्रम मौली जागरा विकास नगर में सभी
ਜੀ,
ਕਿਉਂਕਿ ਸਰਕਾਰਾਂ ਵੱਲੋਂ ਇਹ ਆਮ ਤੌਰ ਤੇ ਇਹੋ ਜਿਹੇ ਕੰਮ ਕੀਤੇ ਜਾ ਰਹੇ ਆ, ਪਰ ਜਿਹੜਾ ਸਮਾਜ ਹੈ ਉਹਦੀਆਂ ਭਾਵਨਾਵਾਂ ਜੁੜੀਆਂ ਹੋਈਆਂ,
बंधु इकट्ठे हुए हैं और जैसा कि सभी को मालूम है, कारण का भी क्या कारण
ਹੂੰ
ਉਹਨਾਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੂੰ ਦੇਖਣਾ ਚਾਹੀਦਾ।
रहा है, प्रशासन की ओर से जो आश्रम को
ਜੇਕਰ ਇੱਥੇ ਦੀ ਸੰਗਤ ਦੇ ਕੋਲ
ਹੂੰ
एक नोटिस जारी किया गया है,
ਕੋਈ ਜਗ੍ਹਾ ਹੋਰ ਹੈ, ਫਿਰ ਤਾਂ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਵੀ ਠੀਕ ਹੈ, ਤੁਸੀਂ ਆਪਣੀ ਆਸਥਾ ਜਿਹੜੀ ਉੱਥੇ ਮੰਨ ਸਕਦੇ ਆ।
इस विषय में सभी सामाजिक
ਹੂੰ
ਜੇ ਨਹੀਂ ਹੈ ਤਾਂ ਇਸੇ ਜਗ੍ਹਾ ਨੂੰ ਹਰ ਹਾਲਤ ਵਿੱਚ ਅਲਾਟ ਕਰਨਾ ਚਾਹੀਦਾ ਸੰਗਤ ਦੇ ਲਈ।
संस्था और दूर दराज से संगत यहाँ पर पहुंची है।
ਹੂੰ
सुप्रीम कोर्ट के ऑर्डर की बात की जाती है कि सुप्रीम कोर्ट ने एक ऑर्डर जारी किया था वर्ष दो हज़ार नौ में
ਜਿਵੇਂ ਹੋਰ ਲੋਕਾਂ ਲਈ ਚੰਡੀਗੜ੍ਹ ਦੇ ਵਿੱਚ ਆਸਥਾ ਲਈ ਜਗ੍ਹਾ ਛੱਡੀਆਂ ਹੋਈਆਂ, ਇੱਥੇ ਦੇ ਵੀ ਜਿਹੜੀ ਸੰਗਤ ਆ ਉਹਦੀ ਵੀ ਆਸਥਾ ਹੈ।
और दो हज़ार नौ से
ਹੂੰ
ਸੋ ਸਤਿਗੁਰ ਰਵਿਦਾਸ ਮਹਾਰਾਜ ਦੀ ਜਿਹੜੀ ਜਗ੍ਹਾ ਆ, ਇੱਥੇ ਦੇ ਲੋਕਾਂ ਲਈ ਜੋ ਵੀ ਸਰਕਾਰ ਨੂੰ ਉਹਦੇ ਲਈ ਕਰਨਾ ਚਾਹੀਦਾ, ਉਹ ਕਾਰਵਾਈ ਕਰਕੇ ਇਹਨਾਂ ਨੂੰ ਅਲਾਟ ਕਰਕੇ ਦੇਣੀ ਚਾਹੀਦੀ ਹੈ, ਨਾ ਕਿ ਇਹਦਾ ਵਿਵਾਦ ਖੜਾ ਕਰਨਾ ਚਾਹੀਦਾ ਔਰ ਇਹਨੂੰ ਪੋਲੀਟੀਕਲ ਮੁੱਦਾ ਨਹੀਂ ਬਣਾਉਣਾ ਚਾਹੀਦਾ।
अब तक प्रशासन तोड़ नहीं रहा था। इसमें तीन शब्द थे। पहला, जितने भी धार्मिक स्थान है उनको रेगुलेट किया जाए, दूसरा रिप्लेस किया जाए, एक जगह से दूसरी जगह उनको
ਪ੍ਰਸ਼ਾਸਨ ਨਾਲ ਕੋਈ ਰਾਬਤਾ ਕਾਇਮ ਹੋਇਆ ਜੱਸਲ ਸਾਹਿਬ?
ਪ੍ਰਸ਼ਾਸਨ ਦੇ ਨਾਲ ਰਾਬਤਾ ਜਿਹੜਾ ਆ ਉਹ ਅੱਜ ਤੋਂ ਬਾਅਦ ਕੀਤਾ ਜਾਣਾ ਕਿ ਪ੍ਰਸ਼ਾਸਨ ਨੂੰ ਰਿਕੁਐਸਟ ਕੀਤੀ ਜਾਊਗੀ ਕਿ ਕਿਉਂਕਿ ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਆ, ਚੰਡੀਗੜ੍ਹ ਦੇ ਵਿੱਚ ਇਸ ਵੇਲੇ ਤਿੰਨ ਸਰਕਾਰਾਂ ਜਿਹੜੀਆਂ ਚੱਲ ਰਹੀਆਂ।
उपलब्ध कराया जाए, तीसरा रिमूव करने का प्रशासन ने ऊपर वाली दो जो बातें हैं उन पर गौर नहीं की और जो तीसरी बात है उसको अमल में लेकर के आ गए, जबकि पच्चीस वर्ष से
ਜੀ,
ਜਿਹੜਾ ਤਾਂ ਕਮਿਸ਼ਨਰ ਆ ਉਹ ਭਾਰਤੀ ਜਨਤਾ ਪਾਰਟੀ ਦੀ ਆ ਜਾਂ ਗਵਰਨਰ ਆਪਾਂ ਕਹਿ ਲਈਏ,
ज्यादा इन धार्मिक स्थलों को हो गए हैं। ये जो आश्रम है, गुरु घर है,
ਜੀ,
ਔਰ ਜਿਹੜੇ ਐਮਪੀ ਆ ਉਹ ਕਾਂਗਰਸ ਪਾਰਟੀ ਦੇ ਆ,
इतना समय यहाँ पर हो गया, प्रशासन चलता रहा,
ਜੀ,
ਔਰ ਜਿਹੜੇ ਮੇਅਰ ਆ ਉਹ ਆਮ ਆਦਮੀ ਪਾਰਟੀ ਦਾ।
लोगों की धार्मिक भावनाएं यहाँ पर जुड़ी हुई
ਹੂੰ
ਸੋ ਮੇਅਰ ਨੂੰ ਸਭ ਤੋਂ ਪਹਿਲਾਂ ਸਾਡੀ ਰਿਕੁਐਸਟ ਆ ਕਿ ਇੱਕ ਤਾਂ ਉਹ ਇਸ ਸਮਾਜ ਦੇ ਨਾਲ ਰਿਲੇਟ ਕਰਦੇ ਆ, ਦੂਸਰਾ ਉਹਨਾਂ ਨੂੰ ਇਹੋ ਚਾਹੀਦਾ ਕਿ ਆਪਣੇ ਕਮੇਟੀ ਦੇ ਵਿੱਚ ਬੈਠ ਕੇ ਜਿਹੜੀ ਉਹ ਹੈਗੀ ਹੈ ਕਾਰਪੋਰੇਸ਼ਨ,
और जो ये गलत है प्रशासन को माननीय होता है। भारतीय संत शिरोमणि सतगुरु रविदास मिशन दुर्गति ओम सतगुरु स्वामी समनदास जी महाराज के जितने शिष्य और अनुयायी हैं,
ਜੀ,
ਉਹਦੇ ਵਿੱਚ ਮਤਾ ਪਾ ਕੇ ਸਰਕਾਰ ਨੂੰ ਭੇਜਣ
हम सब साथ में हैं इस संस्था के,
ਜੀ,
ਕਿ ਇੱਥੇ ਦੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਇਹ ਜਗ੍ਹਾ ਜਿਹੜੀ ਆ ਇੱਥੇ ਦੀ ਸੰਗਤ ਲਈ ਅਲਾਟ ਕਰਨੀ ਚਾਹੀਦੀ ਹੈ।
और जो भी मामला होगा, जैसा भी निर्देश होगा, पूरी तरह से हर प्रकार से
ਜੀ,
ਜਿਹੜੀ ਇਹ ਜਗ੍ਹਾ ਆ ਇਹ ਘੱਟੋ ਘੱਟ ਵੀ ਉੱਨੀ ਸੌ ਨੜਿਨਵੇਂ ਤੋਂ
संस्था का सहयोग किया जाएगा। और जो ये ऐसी घटना अभी
ਜੀ
ਇਹਨਾਂ ਲੋਕਾਂ ਦੇ ਕਬਜ਼ੇ ਦੇ ਵਿੱਚ ਹੈ,
एक बार पहले प्रयोग
ਹੂੰ
ਔਰ ਸੁਪਰੀਮ ਕੋਰਟ ਦਾ ਇਹ ਆਦੇਸ਼ ਵੀ ਆ ਕਿ ਜਿੱਥੇ ਬਾਰਾਂ ਸਾਲ ਤੋਂ ਵੱਧ ਸਮਾਂ ਹੋ ਗਿਆ ਉਹ ਜਗ੍ਹਾ ਜਿਹੜੀ ਉੱਥੇ ਦੇ ਜਿਹੜੇ ਜਿਹੜੇ ਲੋਕ ਆ ਉਹਨਾਂ ਨੂੰ ਦਿੱਤੀ ਜਾਵੇ,
करके देखा गया था मुरादाबाद में, उस समय पूरे विश्व में पूरी दुनिया के देखा हमारी एकता का कि हम लोग कितने जागरूक हैं और कितने एक
ਹੂੰ
ਤੇ ਜੇਕਰ ਇਹੋ ਜਿਹੇ ਨਹੀਂ ਦੇਣਾ ਚਾਹੁੰਦੇ ਫਿਰ ਵਿਵਾਦ ਖੜਾ ਕਰਨਾ ਸਰਕਾਰ ਦਾ ਆਪਣੀ ਇੱਛਾ ਆ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ।
हैं। कोई भी जरा से भी एक बार भी यदि कोशिश करके देख ले तो हम पीछे नहीं होते, हिलेंगे बिल्कुल भी। जितने भी हमारे
ਜੀ,
ਅੱਜ ਇੱਥੇ ਮੌਲੀ ਜਾਗਰਣ ਦੀ ਨਹੀਂ ਸੰਗਤ ਹੈ, ਸਾਰੇ ਪੰਜਾਬ ਦੇ ਵਿੱਚੋਂ ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਜੰਮੂ ਚੋਂ, ਹੋਰ ਵੀ ਸਟੇਟਾਂ ਦੇ ਵਿੱਚੋਂ ਸੰਗਤ ਜਿਹੜੀ ਆ ਪਹੁੰਚੀ ਆ ਔਰ ਬਹੁਤ ਸੰਗਤ ਪਹੁੰਚ ਰਹੀ ਆ।
साथी संत प्रचारक और जो युवा है, सामाजिक संगठन है या सभी जो।
ਇਸ ਕਰਕੇ ਮੈਂ ਮੈਨੇਜਮੈਂਟ ਜਿਹੜੀ ਹੈ ਚੰਡੀਗੜ੍ਹ ਦੀ, ਉਹਨੂੰ ਇਹ ਬੇਨਤੀ ਕਰੂੰਗਾ ਕਿ ਇਹਨੂੰ ਵਿਵਾਦ ਨਾ ਵਿਵਾਦ ਨਾ ਬਣਨ ਦਿਓ, ਇਹਨੂੰ ਬੈਠ ਕੇ ਸ਼ਾਂਤੀਪੂਰਵਕ ਸੋਲਵ ਕੀਤਾ ਜਾਵੇ। ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਇੱਥੇ ਦੀ ਸੰਗਤ ਆ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਔਰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇਹ ਬੇਨਤੀ ਹੈ ਐਡਮਿਨਿਸਟ੍ਰੇਸ਼ਨ ਨੂੰ ਕਿ ਇਹਦੇ ਲਈ ਉਹ ਆਪਣਾ ਜਿਹੜਾ ਲੀਗਲ ਸਟੈਪ ਜੋ ਵੀ ਬਣਦਾ ਆ, ਉਹ ਖੁਦ ਚੱਕਣ, ਕਿਉਂਕਿ ਸੰਗਤਾਂ ਜਿਹੜੀਆਂ ਆ, ਉਹਨਾਂ ਦੀ ਆਸਥਾ ਇੱਥੇ ਜੁੜੀ ਹੋਈ ਹੈ।
कहाँ से हो आप?
हम जी नारायणगढ़ से आए हैं जी, हरियाणा से जी।
हरियाणा। जी।
हमें पता लगा कि संत शिरोमणि गुरु रविदास जी महाराज जी का मंदिर तोड़ा जा रहा है,
ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ,
हम्म।
तो गुरु की प्यारी साध संगत जी, हमको जैसे भी रिक्वेस्ट हुई है, हम यहाँ पे पहुंचने का कार्य किया है।
ਜੈ ਭੀਮ, ਜੈ ਭਾਰਤ। ਸਮਾਂ ਹੋਇਆ ਜੀ ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ
हम अपने गुरु रविदास महाराज जी के मंदिर को तोड़ने नहीं देंगे, ये हमारी इच्छा है।
ਵਿਚਾਰ ਵਾਸਤੇ ਕਹਿਣਾ ਹੈ ਕਿ ਆਵਾਜ਼ ਦੋ ਹਮ ਏਕ ਹੈਂ।
हम मर जाएंगे, गुरु रविदास महाराज जी ने कहा है, ऐसा चाहूं राज में जहां मिले सबन को अन्न, छोड़ बड़े सब संग बसे रविदास रहे प्रसन्न।
ਚੌਦਾਂ ਸੌ ਤੇਤੀ ਦੇ ਵਿੱਚ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ
तो गुरु की प्यारी साध संगत जी, आज संत शिरोमणि गुरु रविदास जी महाराज साढ़े छह सौ साल पहले कह गए हमें कि साध संगत मिल रही है माधव जैसे मधु मखीरा।
ਬੇਗਮਪੁਰੇ ਦੀ ਵਿਚਾਰਧਾਰਾ ਦੇ ਬਾਰੇ ਗੱਲ ਕਰੀ ਸੀ। ਜੇ ਉਹ ਵਿਚਾਰਧਾਰਾ ਨੂੰ ਆਪਾਂ ਪੜ੍ਹਿਆ ਹੁੰਦਾ, ਉਹ ਵਿਚਾਰਧਾਰਾ ਨੂੰ ਆਪਾਂ ਜਾਣਿਆ ਹੁੰਦਾ, ਉਹ ਵਿਚਾਰਧਾਰਾ ਨੂੰ ਆਪਾਂ ਸਮਝਿਆ ਹੁੰਦਾ, ਤਾਂ ਇਹ ਅੱਜ ਕਹਿਣਾ ਨਹੀਂ ਪੈਣਾ ਸੀ ਆਵਾਜ਼ ਦੋ ਹਮ ਏਕ।
हमने मधुमक्खियों की तरह इकट्ठा होना है। आज हम सरकार को अगवा करते हैं कि भी ऐसा काम ना करें कि भी हमें सड़कों पे आना पड़े।
ਉਹ ਵਿਚਾਰਧਾਰਾ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ, ਬਾਬਾ ਸਾਹਿਬ ਦੀ ਵਿਚਾਰਧਾਰਾ ਜੋ ਕਿ
और आज हम अपने गुरु के घर के लिए हम मरने के लिए भी तैयार हैं जी।